ਲਓ ਜੀ ਪੰਜਾਬੀਓ, ਰਾਣੇ ਦੇ ਪਰੌਂਠੇ ਜੀ, ਮੈਂ ਕਹਿੰਦਾ ਜੀ ਸੰਸਾਰ ਪ੍ਰਸਿੱਧ ਰਾਣੇ ਦੇ ਪਰੌਂਠੇ ਜੀ, ਰੋਪੜ ਦੇ ਵਿੱਚ ਬਣਦੇ ਜੀ ਰਾਣੇ ਦੇ ਪਰੌਂਠੇ, ਰਾਣੇ ਦਾ ਢਾਬਾ ਜੀ। ਜਰੂਰ ਕਰਿਓ ਜੀ ਕਮੈਂਟ ਜੀ ਜਿਨ੍ਹਾਂ ਜਿਨ੍ਹਾਂ ਨੇ ਖਾਦੇ ਹੋਏ ਨੇ ਰਾਣੇ ਦੇ ਪਰੌਂਠੇ ਜੀ। ਰਾਣਾ ਸਾਹਿਬ ਕਮਾਲ ਕੀਤਾ ਹੋਇਆ ਜੀ, ਨਾਂ ਚੱਲਦਾ, ਕਹਿੰਦੇ ਮਿੱਤਰਾਂ ਦਾ ਨਾਂ ਚੱਲਦਾ ਜੀ, ਬੜਾ ਜ਼ਬਰਦਸਤ ਕੰਮ ਹੈ ਜੀ। ਰਾਣਾ ਸਾਹਿਬ, ਇਹ ਕਦੋਂ ਸ਼ੁਰੂ ਕੀਤੇ ਤੁਸੀਂ ਪਰੌਂਠੇ ਬਣਾਉਣੇ?
ਪਰੌਂਠੇ ਤਾਂ ਬਹੁਤ ਬਹੁਤ ਦੇਰ ਦੇ ਬਣਦੇ ਪਏ ਜੀ।
ਹੂੰ
ਪਰੌਂਠੇ ਤੇ ਬਣਦੇ ਪਏ ਉੱਨੀ ਸੌ ਅਠਾਸੀ ਦੇ।
ਉੱਨੀ ਸੌ ਅਠਾਸੀ ਦੇ।
ਹਾਂਜੀ।
ਦੇਖੋ ਜੀ, ਕੈਨੇਡਾ, ਅਮਰੀਕਾ, ਇਟਲੀ, ਜਰਮਨੀ, ਜਿੱਥੇ ਵੀ ਤੁਸੀਂ ਬੈਠੇ ਰੋਪੜ ਵਾਲਿਓ ਜੀ, ਜਰੂਰ ਕਰਿਓ ਕਮੈਂਟ ਜੀ। ਰਾਣੇ ਦੇ ਪਰੌਂਠੇ ਉੱਨੀ ਸੌ ਅਠਾਸੀ ਤੋਂ ਬਣਦੇ ਆ ਰਹੇ ਜੀ। ਖਾਦੇ ਹੋਣਗੇ ਬੜੇ ਲੋਕਾਂ ਨੇ ਖਾਦੇ ਹੋਣਗੇ ਜੀ, ਹੁਣ ਵੀ ਖਾ ਰਹੇ ਆ ਜੀ। ਕਮੈਂਟ ਕਰਕੇ ਦੱਸਿਓ ਜੀ। ਆਹ ਦੇਖੋ ਜੀ ਰਾਣਾ ਸਾਹਿਬ ਪਰੌਂਠਾ ਬਣਾਉਂਦੇ ਕਿਤੇ, ਆਹ ਦੇਖੋ ਸਾਈਜ਼ ਦੇਖਣ ਵਾਲਾ ਰਾਣਾ ਸਾਹਿਬ ਦੇ ਪਰੌਂਠੇ ਦਾ ਸਾਈਜ਼, ਆਹ ਜ਼ਬਰਦਸਤ ਸਾਈਜ਼ ਹੈ ਜੀ। ਔਰ ਪਰੌਂਠਾ ਬਣਾਉਣ ਦਾ ਤਰੀਕਾ ਜੀ, ਔਰ ਵੇਲਦੇ ਆ ਜੀ, ਕਿਆ ਕਹਿਣੇ ਜੀ। ਰਾਣਾ ਸਾਹਿਬ ਕਾਹਦੇ ਕਾਹਦੇ ਬਣਾਉਂਦੇ ਬਣਾਉਂਦੇ ਜੀ ਪਰੌਂਠੇ ਜੀ?
ਦੇਖੋ ਜੀ, ਆਲੂ ਦਾ ਇਕੱਲਾ, ਆਲੂ ਗੋਭੀ ਪਿਆਜ਼ ਮੂਲੀ ਦਾ ਮਿਕਸ, ਤੇ ਗੋਭੀ ਪਿਆਜ਼ ਮੂਲੀ ਦਾ, ਤੇ ਪਨੀਰ ਦਾ।
ਹਾਂਜੀ, ਅੱਛਾ ਜੀ, ਹੂੰ ਹੂੰ ਲਓ ਜੀ, ਸਾਦਾ ਵੀ ਬਣਾਉਂਦੇ ਪਰੌਂਠਾ ਜੀ, ਪਨੀਰ ਦਾ ਪਰੌਂਠਾ ਵੀ ਬਣਾਉਂਦੇ ਜੀ।
ਹਾਂਜੀ, ਸਾਦਾ ਵੀ ਹੁੰਦਾ। ਹਾਂ, ਸਾਦਾ ਵੀ ਬਣਾਉਂਦੇ ਆ ਜੀ, ਪਨੀਰ ਦਾ ਵੀ ਬਣਾਉਂਦੇ ਆ ਜੀ।
ਅੱਛਾ, ਨਾਲ ਦਹੀਂ ਤੁਸੀਂ,
ਹਾਂਜੀ, ਦਹੀਂ ਵੀ ਹੁੰਦਾ ਜੀ, ਮੱਖਣ ਵੀ, ਜੋ ਲੈ ਸਕਦਾ ਗਾਹਕ ਇੱਛਾ ਹੈ।
ਅੱਛਾ ਜੋ ਲੈ ਲੈ ਸਕਦਾ ਜੀ।
ਹਾਂਜੀ ਹਾਂਜੀ।
ਆਹ ਦੇਖੋ ਜੀ, ਬਹੁਤ ਜ਼ਬਰਦਸਤ ਕੰਮ ਹੈ ਜੀ ਰਾਣਾ ਸਾਹਿਬ ਦਾ। ਔਰ ਇੱਥੇ ਤਾਂਤਾ ਲੱਗਦਾ ਜੀ, ਔਰ ਸਵੇਰੇ ਇਸ ਸਮੇਂ ਵੀਡੀਓ ਬਣਾ ਰਹੇ ਹਾਂ, ਸਵੇਰੇ ਸ਼ੁਰੂ ਕਰ ਦਿੰਦੇ ਆ ਜੀ, ਔਰ ਸਾਰਾ ਦਿਨ ਪਰੌਂਠੇ ਚੱਲਦੇ ਆ। ਕੋਈ ਅਜਿਹੀ ਦੁਕਾਨ ਦੇਖੋ ਪੰਜਾਬ ਦੇ ਵਿੱਚ, ਤੁਸੀਂ ਜਿੱਥੋਂ ਵੀ ਵੀਡੀਓ ਦੇਖ ਰਹੇ ਹੋ ਜਰੂਰ ਕਮੈਂਟ ਕਰਕੇ ਦੱਸਿਓ ਜੀ ਕਿ ਰਾਣਾ ਸਾਹਿਬ ਦੇ ਜਿਵੇਂ ਪਰੌਂਠੇ ਮਸ਼ਹੂਰ ਹੈ, ਤੁਹਾਡੇ ਸ਼ਹਿਰ 'ਚ ਕਿਸ ਦੇ ਪਰੌਂਠੇ ਮਸ਼ਹੂਰ ਹੈ ਜੀ। ਔਰ ਰਾਣਾ ਸਾਹਿਬ ਇਹ ਸਾਰਾ ਦਿਨ ਬਣਦੇ ਰਹਿੰਦੇ ਜੀ,
ਤਿੰਨ ਸਾਢੇ ਤਿੰਨ ਵਜੇ ਤੱਕ।
ਸਾਢੇ ਤਿੰਨ ਵਜੇ ਤੱਕ ਪਰੌਂਠੇ ਖਾਂਦੇ ਲੋਕ, ਸਾਢੇ ਤਿੰਨ ਵਜੇ ਤੱਕ ਪਰੌਂਠੇ ਖਾਂਦੇ ਜੀ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂ।
ਅੱਛਾ, ਸਵੇਰੇ ਕਿੰਨੇ ਵਜੇ ਸ਼ੁਰੂ ਕਰਦੇ ਜੀ?
ਸਵੇਰੇ ਸੱਤ ਵਜੇ।
ਸਵੇਰੇ ਸੱਤ ਵਜੇ ਜੀ। ਸਵੇਰੇ ਸੱਤ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਪਰੌਂਠੇ ਚੱਲਦੇ ਜੀ। ਆਹ ਦੇਖੋ ਭਾਈ ਸਾਹਿਬ, ਭਾਈ ਸਾਹਿਬ ਕੀ ਲੈਣਾ ਹੈ ਜੀ?
ਪਰੌਂਠਾ ਲੈਣਾ ਹੈ ਜੀ।
ਪਰੌਂਠਾ ਰਾਣਾ ਸਾਹਿਬ ਦੀ ਬੱਲੇ ਬੱਲੇ ਜੀ, ਪੂਰੀ ਬੱਲੇ ਬੱਲੇ ਹੈ।
ਰਾਣਾ ਸਾਹਿਬ ਦੇ ਬੱਲੇ ਬੱਲੇ ਜੀ। ਹਾਂਜੀ ਹਾਂਜੀ।
ਖਾਸ ਗੱਲ ਕਿਆ ਰਾਣਾ ਸਾਹਿਬ ਦੇ ਪਰੌਂਠਿਆਂ ਦੀ ਜੀ?
ਰਾਣਾ ਸਾਹਿਬ ਪਰੌਂਠਾ ਬਹੁਤ ਵਧੀਆ, ਟੇਸਟੀ, ਦਹੀਂ ਨਾਲ ਖਾਓ ਜੀ।
ਹਾਂ, ਮੈਂ ਕਹਿੰਦਾ ਜੀ, ਕਹਿੰਦੇ ਉੱਨੀ ਸੌ ਅਠਾਸੀ ਤੋਂ ਚੱਲਦੇ ਆ ਰਹੇ ਜੀ ਪਰੌਂਠੇ ਰਾਣਾ ਸਾਹਿਬ ਦੇ ਜੀ। ਰਾਣਾ ਸਾਹਿਬ ਇੱਕ ਖਾਸ ਗੱਲ ਦੇਖੋ, ਅੰਦਰ ਦਾ ਸੀਟਿੰਗ ਅਰੇਂਜਮੈਂਟ ਵੀ ਤੁਹਾਡਾ ਬਹੁਤ ਵਧੀਆ, ਪੈਕਿੰਗ ਬਹੁਤ ਚੱਲਦੀ ਤੁਹਾਡੀ ਜੀ।
ਹਾਂਜੀ।
ਹਾਂ ਬਾਈ, ਸਵੇਰੇ ਸੱਤ ਵਜੇ ਪਰੌਂਠੇ ਸ਼ੁਰੂ ਕਰ ਦਿੰਦੇ ਆ ਜੀ। ਔਰ ਫੇਰ ਕਹਿੰਦੇ ਆ ਜੀ, ਤੁਹਾਡੇ ਸ਼ਹਿਰ ਦੇ ਵਿੱਚ ਵੀ ਕੋਈ ਹੈ ਇਸ ਤਰ੍ਹਾਂ ਦਾ ਪਰੌਂਠਿਆਂ ਵਾਲਾ, ਜਰੂਰ ਕਰਿਓ ਕਮੈਂਟ ਜੀ। ਪੰਜਾਬ ਦੇ ਵਿੱਚ ਨੰਬਰ ਇੱਕ ਪਰੌਂਠੇ ਜੇਕਰ ਤੁਸੀਂ ਕਿਸੇ ਨੇ ਖਾਣੇ ਹੈ ਤਾਂ ਰਾਣੇ ਦਾ ਢਾਬਾ, ਕਾਲਜ ਰੋਡ। ਕੀ ਲੋਕੇਸ਼ਨ ਹੈ ਦੱਸਿਓ ਜੀ ਰਾਣਾ ਸਾਹਿਬ?
ਰੋਪੜ ਜੀ, ਕਾਲਜ ਰੋਡ, S B I bank ਦੇ ਕੋਲ।
ਹੂੰ ਹਾਂ, ਐਸ ਬੀ I bank ਦੇ ਕੋਲ। ਮੈਂ ਕਹਿੰਦਾ ਕਿਸੇ ਰਕਸ਼ੇ ਵਾਲੇ ਤੋਂ, ਕਿਸੇ ਥ੍ਰੀ ਵੀਲਰ ਵਾਲੇ ਤੋਂ, ਜਦੋਂ ਮਰਜ਼ੀ ਪੁੱਛ ਲਿਓ, ਬਸ ਇਹੀ ਕਹਿਣਾ ਰਾਣੇ ਦੇ ਢਾਬੇ ਤੇ ਜਾਣਾ ਜੀ ਰੋਪੜ ਬਸ।
ਦੇਖੋ, ਪੰਜਾਬ ਭਰ ਦੇ ਵਿੱਚ ਤੁਸੀਂ ਸਾਡੇ ਵੀਡੀਓਜ਼ ਦੇਖਦੇ ਹੋ, ਤੁਸੀਂ ਸਿਰਫ ਇਹੀ ਕਹਿਣਾ ਜੀ ਕਿ ਰਾਣੇ ਦਾ ਢਾਬਾ ਰੋਪੜ। ਮੈਂ ਕਹਿੰਦਾ ਚਿੱਠੀ ਪਾ ਦਈਏ ਤਾਂ ਵੀ ਪਹੁੰਚ ਜੂਗੀ, ਰਾਣੇ ਦਾ ਢਾਬਾ ਰੋਪੜ ਲਿਖ ਕੇ ਬਸ ਸਿੱਧੇ ਹੀ। ਹਾਂ, ਦੇਖੋ ਜੀ, ਬਹੁਤ ਬਹੁਤ ਵਧੀਆ ਸ਼ਖਸੀਅਤ ਹੈ, ਬੜਾ ਨਾਂ ਹੈ ਜੀ, ਔਰ ਬੱਚਾ ਬੱਚਾ, ਹਰ ਬਜ਼ੁਰਗ, ਹਰੇਕ ਵਿਅਕਤੀ ਇਹਨਾਂ ਨੂੰ ਜਾਣਦਾ ਜੀ। ਰਾਣੇ ਦੇ ਢਾਬੇ ਬਾਰੇ ਕਰਿਓ ਜੀ ਕਮੈਂਟ ਜੀ। ਆਹ ਦੇਖੋ, ਐਦਾਂ ਬਣਦਾ ਪਰੌਂਠਾ ਜੀ। ਆਹ ਜਿਹੜਾ ਵੇਲਣ ਤੁਸੀਂ ਰੱਖਿਆ ਸਟੀਲ ਦਾ ਇਹ?
ਹਾਂਜੀ, ਇਹ ਵੀ ਸਟੀਲ ਦਾ ਬਣਾਇਆ ਵਾ।
ਅੱਛਾ,
ਆਹ ਚਕਲਾ ਜੀ, ਇਹ ਸਾਢੇ ਅੱਠ ਕਿਲੋ ਦਾ।
ਇਹ ਚੱਕਲਾ ਦਿਖਾਓ ਜੀ। ਆ ਸਾਢੇ ਅੱਠ ਕਿਲੋ ਦਾ ਚੱਕਲਾ ਬਣਾਇਆ ਹੋਇਆ ਆ। ਆ ਅਸਲੀ ਗੱਲ ਹੈ, ਆਹ ਸਟੀਲ ਦਾ।
ਸਟੀਲ ਵਾਲਾ।
ਆਹ ਦੇਖੋ, ਖੁਦ ਬਣਾਉਂਦੇ ਨਾਲੇ, ਆਹ ਜ਼ਬਰਦਸਤ ਕੰਮ ਹੈ, ਖੁਦ ਬਣਾਉਂਦੇ ਰਾਣਾ ਸਾਹਿਬ, ਬਹੁਤ ਮਿਹਨਤ ਕਰਦੇ ਤੁਸੀਂ। ਆ ਸਬਜ਼ੀਆਂ ਸੁਬਜ਼ੀਆਂ ਲਿਆਉਣੀਆਂ, ਫਿਰ ਪਰੌਂਠੇ ਬਣਾਉਣੇ ਜੀ।
ਲਓ ਜੀ।
ਆਹ ਦੇਖੋ ਜੀ, ਪਰੌਂਠੇ ਦੇ ਗਾਹਕ ਨਾਲ ਦੀ ਨਾਲ ਆਉਂਦੇ ਆ ਜੀ। ਔਰ ਰਾਣੇ ਦੇ ਪਰੌਂਠਿਆਂ ਦੇ ਉੱਤੇ ਜਰੂਰ ਕਰਿਓ ਜੀ ਕਮੈਂਟ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਰਾਣਾ ਸਾਹਿਬ, ਤੁਹਾਡੇ ਪਹਿਲੇ ਵੀਡੀਓਜ਼ ਵੀ ਬੜੇ ਵਾਇਰਲ ਹੋਏ ਐ, ਲੋਕਾਂ ਨੇ ਡਿਮਾਂਡ ਕੀਤੀ ਕਿ ਰਾਣੇ ਦੇ ਪਰੌਂਠੇ ਦੁਬਾਰਾ ਦਿਖਾਓ ਜੀ। ਦੁਨੀਆ ਭਰ ਦੇ ਵਿੱਚ ਪੰਜਾਬੀ ਦੇਖਦੇ ਨੇ ਤੁਹਾਨੂੰ ਪਿਆਰ ਕਰਨ ਵਾਲੇ। ਕੋਈ ਸੁਨੇਹਾ ਦੇਣਾ ਚਾਹੁੰਦੇ ਆ ਦੋਸਤਾਂ ਮਿੱਤਰਾਂ ਨੂੰ ਜੀ?
ਹਾਂਜੀ ਹਾਂਜੀ, ਸਾਡੇ ਜੀ ਕਾਲਜ ਦੇ ਵਿੱਚ ਜੇ ਬੱਚੇ ਪੜ੍ਹੇ ਹੋਏ ਪਹਿਲੇ ਉੱਨੀ ਸੌ ਅਠਾਸੀ ਤੋਂ ਲੈ ਕੇ ਅੱਜ ਤੱਕ, ਉਹ ਸਾਰੇ ਮੈਨੂੰ ਬੜਾ ਪਿਆਰ ਕਰਦੇ, ਬੜੀ ਉਹਨਾਂ ਦੀ ਮੇਰੇ ਨਾਲ ਪਿਆਰ ਮੁਹੱਬਤ ਰਿਹਾ ਔਰ ਮੇਰੇ ਕੋਲ ਖਾਂਦੇ ਤੇ ਹੋਸਟਲ 'ਚ ਰਹਿੰਦੇ ਤੇ।
ਹੂੰ ਹਾਂ, ਆ ਅਸਲ ਗੱਲ ਹੈ, ਅਸਲ ਗੱਲ ਹੈ।
ਹਾਂਜੀ ਹਾਂ, ਉਹ ਬਾਹਰ ਬੈਠੇ ਕੋਈ ਸਾਰੇ ਹੁਣ।
ਹਾਂ, ਸਰਕਾਰੀ ਕਾਲਜ ਰੋਪੜ ਵਾਲੇ, ਰੋਪੜ ਵਾਲੇ ਕਰਿਓ ਜੀ ਕਮੈਂਟ ਜੀ।
ਹਾਂਜੀ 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 ਹਾਂਜੀ,
ਸਰਕਾਰੀ ਕਾਲਜ ਰੋਪੜ ਵਾਲੇ ਜਿਹੜੇ ਹੁਣ ਦੇਖੋ ਬੈਠੇ ਬਹੁਤ ਦੁਨੀਆ ਬਾਹਰ ਬਾਹਰ ਆਉਂਦੇ ਰਹਿੰਦੇ ਆ ਕਦੀ ਕਦਾਈ, ਪੁਰਾਣੇ ਬੰਦੇ ਆਉਂਦੇ, ਉਹ ਕਹਿੰਦੇ ਬਿੰਦਰਖੀਆ ਵੀ ਆਉਂਦਾ ਸੀ ਇੱਥੇ,
ਹਾਂ, ਬਾਹਰ ਬੈਠੇ ਆ, ਆਂਦੇ ਮਿਲ ਕੇ ਆਂਦੇ ਆ। ਹਾਂ, ਆਂਦੇ ਆ। ਮਿੰਦਰਾ ਕਹਿੰਦੀ ਕੋਈ ਘੁੱਗੀ ਆਇਆ ਦਾ
ਘੁੱਗੀ ਆਇਆ ਸੀ, ਘੁੱਗੀ ਖਾ ਕੇ ਗਿਆ ਪਰੌਂਠੇ ਇੱਥੇ।
ਆ, ਉਹਦੇ ਉਹਦਾ ਮੁੰਡਾ ਆਂਦਾ ਤਾ ਇੱਥੇ ਨਾ, ਇਹ ਉਹ ਉਹਦੇ ਆਂਦਾ ਤਾ ਕ੍ਰਿਕਟ ਖੇਲਣ ਵਾਸਤੇ, ਫਿਰ ਆਉਂਦਾ ਜੀ ਚੁੱਪ ਚੁੱਪ ਖਾ।
ਅੱਛਾ ਅੱਛਾ, ਲਓ ਜੀ, ਰਾਣੇ ਦੇ ਪਰੌਂਠਿਆਂ ਦਾ ਨਾਂ ਚੱਲਦਾ ਜੀ। ਕੋਈ ਅਜਿਹੀਆਂ ਸ਼ਖਸੀਅਤਾਂ ਹਰੇਕ ਸ਼ਹਿਰ 'ਚ ਹੁੰਦੀਆਂ ਨੇ ਜੀ ਜਿਨ੍ਹਾਂ ਦਾ ਨਾਂ ਚੱਲਦਾ ਜੀ। ਇਹਨਾਂ ਦਾ ਟੇਸਟ ਰਾਣੇ ਦੇ ਪਰੌਂਠਿਆਂ ਦਾ ਬੜਾ ਜ਼ਬਰਦਸਤ ਹੈ ਜੀ। ਔਰ ਜਰੂਰ ਕਰਿਓ ਕਮੈਂਟ ਜੀ। ਔਰ ਰਾਣੇ ਦੇ ਪਰੌਂਠਿਆਂ ਨੂੰ ਜੇਕਰ ਤੁਸੀਂ ਨਹੀਂ ਖਾਧਾ, ਰੋਪੜ ਤੁਸੀਂ ਲੰਘ ਰਹੇ ਹੋ ਜੀ, ਤਾਂ ਇੱਕ ਵਾਰੀ ਰਾਣਾ ਸਾਹਿਬ ਨੂੰ ਪਰਸਨਲੀ ਮਿਲ ਕੇ ਵੀ ਜਾਇਓ ਔਰ ਇਹਨਾਂ ਦੇ ਪਰੌਂਠਿਆਂ ਨੂੰ ਟੇਸਟ ਕਰਕੇ ਜਾਇਓ ਜੀ। ਆਹ ਲਓ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।